ਪਰਮਾਤਮਾ। ਇਹ ਸਾਰੀ ਮਾਇਆ ਦੀ ਖੇਡ ਜਿਹੜੀ ਹੈ ਪਰਮਾਤਮਾ ਨੇ ਰਚੀ ਹੈ। ਰਹਾਉ ਨਾਚੰਤੀ ਗੋਪੀ ਜਨਾ, ਗੋਪੀ ਜਨਾ ਮਰਦ ਇਸਤਰੀਆਂ ਸਾਰੇ ਮਾਇਆ ਦੇ ਮੋਹ ਵਿੱਚ ਨੱਚ ਰਹੇ ਹਨ, ਦੌੜ ਰਹੇ ਹਨ, ਇੱਧਰ ਉੱਧਰ ਭੱਜ ਨੱਠ ਹੋ ਰਹੀ ਹੈ। ਇਹ ਮਾਇਆ ਦੇ ਮੋਹ ਦੇ ਵਿੱਚ ਹੀ ਸਾਰੀ ਹੋ ਰਹੀ ਹੈ। ਨਚੰਤੀ ਗੋਪੀ ਜਨਾ ਨਈਆ ਤੇ ਬਹਿਰੇ ਕੰਨਾ, ਨਈਆ ਹੁੰਦਾ ਨਾਇਕ ਪ੍ਰਮਾਤਮਾ ਵਾਹਿਗੁਰੂ। ਪਰ ਮਹਾਰਾਜ ਕਹਿੰਦੇ ਨਾ ਕੋਈ ਇਸਤਰੀ ਪ੍ਰਮਾਤਮਾ ਤੋਂ ਬਿਨਾਂ ਹੈ ਤੇ ਨਾ ਕੋਈ ਮਰਦ ਹੀ ਪ੍ਰਮਾਤਮਾ ਤੋਂ ਬਿਨਾਂ ਹੈ। ਵੀ ਕੋਈ ਇਹ ਨਹੀਂ ਕਹਿ ਸਕਦਾ ਵੀ ਇਸਤਰੀਆਂ ਵਿੱਚ ਰੱਬ ਜੀ ਹੈ ਨਹੀਂ ਤੇ ਬੰਦਿਆਂ ਵਿੱਚ ਹੀ ਰੱਬ ਹੁੰਦਾ, ਇਹ ਕਿਵੇਂ ਕੋਈ ਕਹਿ ਸਕਦਾ ਹੈ? ਕਹਿੰਦੇ ਨਹੀਂ ਭਾਈ, ਏਤੇ ਔਰਤ ਮਰਦਾ ਸਾਜੇ ਇਹ ਸਭ ਰੂਪ ਤੁਮਾਰੇ। ਆ ਜਿੰਨੀਆਂ ਕਹਿੰਦੇ ਔਰਤਾਂ ਨੇ ਦੁਨੀਆ ਦੇ ਵਿੱਚ, ਜਿੰਨੇ ਮਰਦ ਨੇ, ਇਹ ਰੱਬ ਦੇ ਰੂਪ ਨੇ ਸਾਰੇ। ਕਿਤੇ ਕਿਹਾ ਜਾਂਦਾ ਸੀ ਨਾ ਵੀ ਔਰਤ ਨੂੰ ਧਰਮ ਦੇ ਕੰਮਾਂ ਵਿੱਚ ਸ਼ਾਮਲ ਨਾ ਕਰੋ, ਇਹ ਅਪਵਿੱਤਰ ਆ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਇਹ ਗੱਲ ਕਹੀ ਪਾਤਸ਼ਾਹ ਜੀ ਨੂੰ। ਮਹਾਰਾਜ ਕਹਿੰਦੇ ਵੀ ਔਰਤ ਨੂੰ ਕਿਉਂ ਨਹੀਂ ਜਨੇਊ ਪਾ ਸਕਦੇ ਤੁਸੀਂ? ਕਹਿੰਦੇ ਨਹੀਂ ਮਹਾਰਾਜ, ਸ਼ਾਸਤਰਾਂ ਦੇ ਵਿੱਚ ਮਨਾਹੀ ਕੀਤੀ ਹੋਈ ਆ। ਜਦੋਂ ਜਨੇਊ ਪਾਇਆ ਸੀ ਦੇਖੋ, ਜਦੋਂ ਮਹਾਰਾਜ ਜੀ ਨੇ ਮਨਾ ਕੀਤਾ, ਮਹਾਰਾਜ ਕਹਿੰਦੇ ਮੈਂ ਪਾ ਲੈਂਦਾ ਜਨੇਊ, ਮੈਂ ਮਨਾ ਨਹੀਂ ਕਰਦਾ ਜਨੇਊ ਪਾਉਣ ਤੋਂ, ਪਰ ਮੈਂ ਪਹਿਲਾਂ ਮੈਨੂੰ ਦੱਸੋ ਤਾਂ ਸਹੀ ਵੀ ਇਹਦੇ ਗੁਣ ਔਗਣ ਕੀ ਹੈਗੇ ਆ, ਇਹਦਾ ਫਾਇਦਾ ਕੀ ਹੋਊਗਾ? ਫਾਇਦਾ ਇਹ ਵੀ ਤੁਸੀਂ ਉੱਚੀ ਕੁਲ ਦੇ ਬਣ ਜਾਓਗੇ ਜੀ, ਤੁਹਾਡੀ ਜੈ ਜੈਕਾਰ ਹੋਊਗੀ। ਮਹਾਰਾਜ ਕਹਿਣ ਲੱਗੇ ਵੀ ਕੀ ਜਨੇਊ ਪਾ ਕਰਕੇ ਮੇਰੇ ਅੰਦਰ ਦੇ ਵਿਕਾਰ ਰੁਕ ਜਾਣਗੇ? ਇੱਥੇ ਚੁੱਪ ਹੋ ਗਏ ਸਾਰੇ ਜੀ, ਵੀ ਇਹਦੇ ਬਾਰੇ ਨਹੀਂ ਜੀ ਪਤਾ ਹੈਗਾ ਸਾਨੂੰ, ਪਰ ਇਹ ਮਰਿਆਦਾ ਹੈ, ਪਰੰਪਰਾ ਚੱਲੀ ਆ ਰਹੀ ਆ ਵੱਡੇ ਵਡੇਰਿਆਂ ਦੀ ਵੀ ਜਨੇਊ ਪਾਉਣਾ ਹੈ, ਉੱਚੀ ਜਾਤ ਦਿਓ ਤੁਸੀਂ। ਚਲੋ ਮਹਾਰਾਜ ਕਹਿੰਦੇ ਇੱਦਾਂ ਕਰੋ, ਪਹਿਲਾਂ ਮੇਰੀ ਭੈਣ ਨੂੰ ਪਾ ਦਿਓ, ਫਿਰ ਫਿਰ ਮੈਂ ਬਾਅਦ 'ਚ ਪਾ ਲੈਂਦਾ। ਮੇਰੀ ਮਾਂ ਨੂੰ ਪਾ ਦਿਓ, ਮੇਰੀ ਮਾਂ ਸਤਿਕਾਰਯੋਗ ਆ, ਜਿਹਨੇ ਮੈਨੂੰ ਜਨਮ ਦਿੱਤਾ, ਮੇਰੀ ਭੈਣ ਨੇ ਮੈਨੂੰ ਬਹੁਤ ਪਿਆਰ ਕੀਤਾ, ਮੇਰੀ ਭੈਣ ਨੂੰ ਪਾਓ, ਮੇਰੀ ਮਾਂ ਨੂੰ ਪਾ ਦਿਓ। ਉਹ ਕਹਿੰਦੇ ਨਹੀਂ ਜੀ। ਮਹਾਰਾਜ ਕਹਿੰਦੇ ਕਿਉਂ? ਬੜੇ ਸਾਇੰਟੀਫਿਕ ਤਰੀਕੇ ਨਾਲ ਗੱਲ ਕੀਤੀ। ਕਹਿੰਦੇ ਜੀ ਨਹੀਂ ਜੀ, ਔਰਤ ਨੂੰ ਅਪਵਿੱਤਰ ਦਰਜਾ ਮਿਲਿਆ ਹੋਇਆ ਸ਼ਾਸਤਰਾਂ ਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਔਰਤ ਅਪਵਿੱਤਰ ਆ? ਕਹਿੰਦੇ ਹਾਂ ਮਹਾਰਾਜ। ਕਿਵੇਂ? ਮਹਾਰਾਜ ਸ਼ਾਸਤਰਾਂ ਦੇ ਵਿੱਚ ਲਿਖਿਆ ਹੋਇਆ ਵੀ ਔਰਤ ਅਪਵਿੱਤਰ ਹੈ, ਇਹ ਮਹੀਨੇ ਦੇ ਵਿੱਚ ਅਪਵਿੱਤਰ ਹੁੰਦੀ ਔਰਤ। ਇਹ ਗੱਲਾਂ ਕਹੀਆਂ ਗਈਆਂ ਜੀ, ਬਾਣੀ ਵਿੱਚ ਵੀ ਇਹ ਗੱਲਾਂ ਦਰਜ ਕੀਤੀਆਂ ਹੋਈਆਂ ਨੇ ਸਾਰੀਆਂ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਅੱਖਾਂ ਅੱਡੀਆਂ ਰਹਿ ਗਈਆਂ ਉਹਨਾਂ ਲੋਕਾਂ ਦੀਆਂ। ਮਹਾਰਾਜ ਕਹਿਣ ਲੱਗੇ ਜਿਸ ਔਰਤ ਨੂੰ ਤੁਸੀਂ ਅਪਵਿੱਤਰ ਕਹਿੰਦੇ ਹੋ ਕਿ ਇਹ ਅਪਵਿੱਤਰ ਹੁੰਦੀ ਹੈ, ਮਹਾਰਾਜ ਕਹਿੰਦੇ ਜੇ ਉਹ ਅਪਵਿੱਤਰ ਨਾ ਹੋਵੇ ਤੇ ਤੁਹਾਡੇ ਜਨਮ ਨਹੀਂ ਹੋ ਸਕਦੇ ਸਨ। ਫਿਰ ਦੇਖੋ ਕਿੱਡੀ ਸਾਇੰਟੀਫਿਕ ਗੱਲ ਹੈ ਜੀ ਮਹਾਰਾਜ ਜੀ ਨੇ ਕਹੀ ਜੀ। ਉਹ ਕਹਿੰਦੇ ਨਹੀਂ ਔਰਤ ਅਪਵਿੱਤਰ ਹੁੰਦੀ ਹੈ ਜੀ, ਇਹ ਕੁਝ ਦਿਨ ਅਪਵਿੱਤਰ ਹੁੰਦੀ ਹੈ। ਤੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਸੁਣੋ ਫਿਰ ਜੇ ਇਹ ਗੱਲ ਹੈ ਤੁਹਾਡੀ, ਮਹਾਰਾਜ ਕਹਿੰਦੇ ਜੇ ਉਹ ਅਪਵਿੱਤਰ ਨਾ ਹੋਵੇ ਤੇ ਤੁਹਾਡੇ ਜਨਮ ਵੀ ਨਹੀਂ ਹੋ ਸਕਦੇ। ਫਿਰ ਇਹਦੇ ਸਾਹਮਣੇ ਫਿਰ ਸਾਸ ਉੱਤਰ ਨਹੀਂ ਸੀ ਕੋਈ ਉਹਨਾਂ ਦੇ ਪਾਸ। ਐਡਾ ਵੱਡਾ ਸਾਇੰਟੀਫਿਕ ਉੱਤਰ ਦਿੱਤਾ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਫਿਰ ਮਹਾਰਾਜ ਨੇ ਆਖਿਆ ਸੀ ਉਹ ਭਲਿਓ ਮਾਨਸੋ, ਜਿਸ ਔਰਤ ਤੋਂ ਬਿਨਾਂ ਤੁਹਾਡੇ ਜਨਮ ਵੀ ਨਹੀਂ ਹੋ ਸਕਦੇ ਸਨ, ਉਸ ਔਰਤ ਨੂੰ ਕਿਹੜੇ ਮੂੰਹ ਨਾਲ ਪਵਿੱਤਰ ਕਹਿੰਦੇ ਹੋ ਤੁਸੀਂ?
ਤੁਹਾਡੇ ਜਨਮ ਹੋਏ ਆ ਤਾਂ ਹੋਏ ਆ ਜੇ ਉਹ ਅਪਵਿੱਤਰ ਹੈ। ਕਹਿੰਦੇ ਬਾਬਾ ਇਹ ਤੇ ਗੱਲ ਦੱਸੀ ਨਹੀਂ ਸਾਨੂੰ ਕਿਸੇ ਨੇ ਅਜੇ ਤੱਕ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੋ ਇਹ ਗੱਲ ਕਹੋ, ਮਹਾਰਾਜ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਆਹ ਗੱਲ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਸੋ ਇਸੇ ਕਰਕੇ ਕਹਿੰਦੇ ਸਾਰੀਆਂ ਇਸਤਰੀਆਂ ਸਾਰੇ ਮਰਦ ਇਹ ਰੱਬ ਦੇ ਪੈਦਾ ਕੀਤੇ ਹੋਏ ਆ। ਇਹ ਨਹੀਂ ਵੀ ਇਸਤਰੀਆਂ ਹੋਰ ਕਿਸੇ ਦੁਨੀਆ ਦੇ ਵਿੱਚੋਂ ਆਈਆਂ ਨੇ, ਇਹ ਵੀ ਰੱਬ ਦੀਆਂ ਪੈਦਾ ਕੀਤੀਆਂ ਨੇ, ਧੀਆਂ ਰੱਬ ਦੀਆਂ ਪੈਦਾ ਕੀਤੀਆਂ ਨੇ, ਬੱਚੇ ਰੱਬ ਦੇਣ ਵਾਲਾ ਪੈਦਾ ਕਰਨ ਵਾਲਾ ਹੈ, ਸਾਰੇ ਜੀ ਉਹੀ ਪੈਦਾ ਕਰਨ ਵਾਲਾ ਹੈ। ਸੋ ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤਰਕ ਨਾ ਚਾ, ਇਸ ਗੱਲ ਵਿੱਚ ਕਦੇ ਤਰਕ ਨਾ ਕਰੋ ਵੀ ਔਰਤ ਘੱਟ ਆ। ਮਹਾਰਾਜ ਕਹਿੰਦੇ ਨਹੀਂ, ਰੱਬ ਨੇ ਸਾਰੇ ਇੱਕੋ ਜਿਹੇ ਪੈਦਾ ਕੀਤੇ ਆ। ਭਰਮੀਆਂ ਚਾ, ਭਰਮਾਂ ਵਿੱਚ ਪੈਣ ਦੀ ਲੋੜ ਨਹੀਂ। ਕੇਸ਼ਵਾ ਬਚੌਨੀ, ਰੱਬ ਜੀ ਦੇ ਬਚਨ ਜਿਹੜੇ ਆ, ਕੇਸ਼ਵ ਦੇ ਰੱਬ ਜੀ ਦੇ ਬਚਨ ਜਿਹੜੇ ਆ, ਅਈਏ ਮਈਏ ਏਕ ਆਨ ਜੀਓ, ਇਸਤਰੀਆਂ ਤੇ ਮਰਦ ਸਾਰੇ ਜਿਹੜੇ ਆ, ਮਹਾਰਾਜ ਕਹਿੰਦੇ ਇਹ ਰੱਬ ਦੇ ਰਸਤੇ ਤੇ ਹੀ ਚੱਲ ਰਹੇ ਹਨ। ਪਿੰਦੀ ਉਬਕਲੇ ਸੰਸਾਰਾ, ਸੰਸਾਰ ਕਹਿੰਦੇ ਮਾਇਆ ਮੋਹ ਦੀਆਂ ਟਿੰਡਾਂ ਦੇ ਵਿੱਚ ਛੱਲਾਂ ਮਾਰ ਰਿਹਾ ਹੈ। ਭਰਮ ਭਰਮ ਆਏ ਤੁਮ ਚੇ ਦੁਆਰਾ, ਅਸੀਂ ਵਾਹਿਗੁਰੂ।